ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਹਰੀ ਮੂੰਗ ਦਾਲ ਅਤੇ ਅਲਸੀ ਦੀਆਂ ਪਿੰਨੀਆਂ ਬਣਾ ਕੇ ਤਿਆਰ ਕਰਾਂਗੇ। ਇਹਨਾਂ ਪਿੰਨੀਆਂ ਨੂੰ ਅਸੀਂ ਬਿਨਾਂ ਚਾਸ਼ਨੀ ਤੋਂ ਹੀ ਬਣਾ ਕੇ ਤਿਆਰ ਕਰਾਂਗੇ। ਇਹ ਬਹੁਤ ਹੀ ਸੌਫਟ ਅਤੇ ਟੇਸਟੀ ਪਿੰਨੀਆਂ ਬਣ ਕੇ ਤਿਆਰ ਹੁੰਦੀਆਂ ਹਨ। ਹਰੀ ਮੂੰਗ ਦਾਲ ਅਤੇ ਅਲਸੀ ਦੀਆਂ ਪਿੰਨੀਆਂ ਬੱਚੇ ਵੀ ਬਹੁਤ ਹੀ ਖੁਸ਼ ਹੋ ਕੇ ਖਾਂਦੇ ਹਨ। ਤੁਸੀਂ ਇਹਨਾਂ ਪਿੰਨੀਆਂ ਨੂੰ ਇੱਕ ਵਾਰ ਬਣਾ ਕੇ ਲੰਬੇ ਸਮੇਂ ਤੱਕ ਸਟੋਰ ਕਰ ਸਕਦੇ ਆ, ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੀਆਂ ਹਨ। ਅਲਸੀ ਅਤੇ ਮੂੰਗ ਦਾਲ ਦੀਆਂ ਪਿੰਨੀਆਂ ਬਣਾਉਣ ਦੇ ਲਈ ਅਸੀਂ ਇੱਥੇ ਸਾਰਾ ਸਮਾਨ ਲੈ ਲਿਆ ਹੈ। ਅਸੀਂ ਇੱਥੇ ਪੌਣੀ ਕੌਲੀ ਦੇਸੀ ਘਿਓ ਦੀ ਲਈ ਹੈ। ਅਸੀਂ ਇਹਨਾਂ ਪਿੰਨੀਆਂ ਨੂੰ ਦੇਸੀ ਘਿਓ ਵਿੱਚ ਹੀ ਬਣਾ ਕੇ ਤਿਆਰ ਕਰਾਂਗੇ। ਤੁਸੀਂ ਆਪਣੇ ਹਿਸਾਬ ਨਾਲ ਪਿੰਨੀਆਂ ਦੇ ਵਿੱਚ ਘਿਓ ਵੱਧ ਘੱਟ ਵੀ ਪਾ ਸਕਦੇ ਆ। ਇੱਕ ਕੌਲੀ ਹੀ ਅਸੀਂ ਇੱਥੇ ਅਲਸੀ ਲਈ ਹੈ। ਇੱਕ ਕੌਲੀ ਭਰ ਕੇ ਹੀ ਅਸੀਂ ਇੱਥੇ ਹਰੀ ਮੂੰਗੀ ਲਈ ਹੈ। ਤੁਸੀਂ ਇੱਥੇ ਪੀਸੀ ਹੋਈ ਮੂੰਗੀ ਵੀ ਲੈ ਸਕਦੇ ਆ, ਪਰ ਹਰੀ ਮੂੰਗੀ ਦਾ ਟੇਸਟ ਇਹਨਾਂ ਪਿੰਨੀਆਂ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ। ਇੱਕ ਕੌਲੀ ਭਰ ਕੇ ਅਸੀਂ ਇੱਥੇ ਸ਼ੱਕਰ ਲਈ ਹੈ। ਇੱਕ ਕੌਲੀ ਭਰ ਕੇ ਹੀ ਅਸੀਂ ਇੱਥੇ ਕਣਕ ਦਾ ਆਟਾ ਲਿਆ ਹੈ। ਅਸੀਂ ਇਹਨਾਂ ਪਿੰਨੀਆਂ ਨੂੰ ਆਟੇ ਵਿੱਚ ਬਣਾ ਕੇ ਤਿਆਰ ਕਰਾਂਗੇ। ਪਿੰਨੀਆਂ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਅਸੀਂ ਗੈਸ ਦੇ ਉੱਪਰ ਕੜਾਹੀ ਰੱਖ ਦਿੱਤੀ ਹੈ। ਇਸ ਦੇ ਵਿੱਚ ਅਸੀਂ ਇੱਕ ਕੌਲੀ ਹਰੀ ਮੂੰਗੀ ਦੀ ਪਾ ਦੇਵਾਂਗੇ। ਲਗਾਤਾਰ ਹਿਲਾਉਂਦੇ ਹੋਏ ਅਸੀਂ ਇੱਥੇ ਹਰੀ ਮੂੰਗੀ ਨੂੰ ਚੰਗੀ ਤਰ੍ਹਾਂ ਨਾਲ ਭੁੰਨ ਲਵਾਂਗੇ ਤਾਂ ਕਿ ਇਸ ਦਾ ਕੱਚਾਪਨ ਖਤਮ ਹੋ ਜਾਵੇ। ਅਸੀਂ ਇੱਥੇ ਮੂੰਗੀ ਨੂੰ ਇਸ ਤਰੀਕੇ ਨਾਲ ਭੁੰਨਣਾ ਹੈ ਕਿ ਇਸ ਦਾ ਰੰਗ ਨਹੀਂ ਬਦਲਣਾ ਚਾਹੀਦਾ, ਪਰ ਇਸ ਦੇ ਵਿੱਚੋਂ ਸਾਰੀ ਨਮੀ ਦੀ ਮਾਤਰਾ ਖਤਮ ਹੋ ਜਾਣੀ ਚਾਹੀਦੀ ਹੈ। ਲਗਾਤਾਰ ਹਿਲਾਉਂਦੇ ਹੋਏ ਅਸੀਂ ਇੱਥੇ ਮੂੰਗੀ ਨੂੰ ਭੁੰਨ ਲਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਦਾ ਰੰਗ ਵੀ ਹਲਕਾ ਜਿਹਾ ਬਦਲ ਗਿਆ ਹੈ। ਅਸੀਂ ਇਸ ਨੂੰ ਹੋਰ ਨਹੀਂ ਭੁੰਨਾਂਗੇ। ਹੁਣ ਅਸੀਂ ਇਸ ਮੂੰਗੀ ਨੂੰ ਸਿੱਧੇ ਹੀ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਅਤੇ ਬਿਲਕੁਲ ਬਰੀਕ ਪੀਸ ਕੇ ਤਿਆਰ ਕਰ ਲਵਾਂਗੇ। ਸੇਮ ਇਸੇ ਕੜਾਹੀ ਦੇ ਵਿੱਚ ਹੁਣ ਅਸੀਂ ਅਲਸੀ ਨੂੰ ਵੀ ਭੁੰਨ ਕੇ ਤਿਆਰ ਕਰ ਲਵਾਂਗੇ। ਅਸੀਂ ਇੱਥੇ ਕੜਾਹੀ ਦੇ ਵਿੱਚ ਇੱਕ ਕੌਲੀ ਅਲਸੀ ਪਾ ਦੇਵਾਂਗੇ। ਮੀਡੀਅਮ ਆਂਚ ਦੇ ਉੱਤੇ ਲਗਾਤਾਰ ਹਿਲਾਉਂਦੇ ਹੋਏ ਅਸੀਂ ਇੱਥੇ ਅਲਸੀ ਨੂੰ ਵੀ ਭੁੰਨ ਕੇ ਤਿਆਰ ਕਰ ਲਵਾਂਗੇ। ਇਸ ਤਰ੍ਹਾਂ ਸਾਬਤ ਅਲਸੀ ਨੂੰ ਭੁੰਨਣਾ ਬਹੁਤ ਹੀ ਸੌਖਾ ਹੁੰਦਾ ਹੈ, ਇਸ ਲਈ ਅਸੀਂ ਅਲਸੀ ਨੂੰ ਵੀ ਸਿੱਧੇ ਪਹਿਲੇ ਹੀ ਭੁੰਨ ਲਿਆ ਹੈ। ਲਗਾਤਾਰ ਹਿਲਾਉਂਦੇ ਹੋਏ ਅਸੀਂ ਇੱਥੇ ਅਲਸੀ ਨੂੰ ਵੀ ਭੁੰਨ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਅਲਸੀ ਨੂੰ ਵੀ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਤੇ ਬਿਲਕੁਲ ਬਰੀਕ ਪੀਸ ਕੇ ਤਿਆਰ ਕਰ ਲਵਾਂਗੇ। ਅਸੀਂ ਇੱਥੇ ਅਲਸੀ ਅਤੇ ਹਰੀ ਮੂੰਗ ਦਾਲ ਨੂੰ ਬਿਲਕੁਲ ਬਰੀਕ ਪੀਸ ਕੇ ਤਿਆਰ ਕਰ ਲਿਆ ਹੈ। ਅਸੀਂ ਇੱਥੇ ਅਲਸੀ ਨੂੰ ਵੀ ਇਸ ਤਰੀਕੇ ਨਾਲ ਪੀਸਣਾ ਹੈ ਕਿ ਇਸ ਦਾ ਕੋਈ ਵੀ ਦਾਣਾ ਸਾਨੂੰ ਨਜ਼ਰ ਨਹੀਂ ਆਉਣਾ ਚਾਹੀਦਾ। ਹੁਣ ਅਸੀਂ ਪਿੰਨੀਆਂ ਬਣਾਉਣ ਦੇ ਲਈ ਗੈਸ ਦੇ ਉੱਪਰ ਇੱਕ ਮੋਟੇ ਤਲੇ ਵਾਲੀ ਕੜਾਹੀ ਰੱਖ ਲਵਾਂਗੇ। ਉਸ ਦੇ ਵਿੱਚ ਅਸੀਂ ਪੌਣੀ ਕੌਲੀ ਦੇਸੀ ਘਿਓ ਪਾ ਦੇਵਾਂਗੇ। ਘਿਓ ਨੂੰ ਚੰਗੀ ਤਰ੍ਹਾਂ ਦੇ ਨਾਲ ਗਰਮ ਕਰਨ ਤੋਂ ਬਾਅਦ ਅਸੀਂ ਇੱਕ ਕੌਲੀ ਕਣਕ ਦਾ ਆਟਾ ਪਾ ਦੇਵਾਂਗੇ। ਆਟੇ ਨੂੰ ਅਸੀਂ ਇੱਥੇ ਛਾਣ ਕੇ ਹੀ ਪਾਉਣਾ ਹੈ। ਲਗਾਤਾਰ ਹਿਲਾਉਂਦੇ ਹੋਏ ਆਟੇ ਨੂੰ ਅਸੀਂ ਇੱਥੇ ਘਿਓ ਦੇ ਵਿੱਚ ਮਿਕਸ ਕਰ ਦੇਵਾਂਗੇ। ਗੈਸ ਦੀ ਫਲੇਮ ਨੂੰ ਅਸੀਂ ਇੱਥੇ ਮੀਡੀਅਮ ਹੀ ਰੱਖਣਾ ਹੈ। ਤੇਜ਼ ਫਲੇਮ ਦੇ ਉੱਪਰ ਅਸੀਂ ਆਟੇ ਨੂੰ ਬਿਲਕੁਲ ਵੀ ਨਹੀਂ ਭੁੰਨਣਾ ਹੈ।
ਇੱਥੇ ਅਸੀਂ ਆਟੇ ਨੂੰ ਘਿਓ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਮਿਕਸ ਕਰ ਲਿਆ ਹੈ। ਅਸੀਂ ਇੱਥੇ ਜਿਵੇਂ ਜਿਵੇਂ ਆਟੇ ਨੂੰ ਭੁੰਨਦੇ ਜਾਵਾਂਗੇ, ਇਹ ਆਪਣੇ ਆਪ ਹੀ ਫੁੱਲਦਾ ਜਾਵੇਗਾ ਤੇ ਘਿਓ ਨੂੰ ਛੱਡਦਾ ਜਾਵੇਗਾ। ਅਸੀਂ ਇੱਥੇ ਆਟੇ ਨੂੰ ਇਸ ਤਰੀਕੇ ਨਾਲ ਭੁੰਨਣਾ ਹੈ ਕਿ ਜਿਸ ਤਰ੍ਹਾਂ ਅਸੀਂ ਕੜਾਹ ਬਣਾਉਣ ਦੇ ਲਈ ਆਟੇ ਨੂੰ ਭੁੰਨਦੇ ਹਾਂ, ਆਟੇ ਦੇ ਵਿੱਚ ਬਿਲਕੁਲ ਵੀ ਕੱਚੇਪਨ ਦਾ ਟੇਸਟ ਨਹੀਂ ਆਉਣਾ ਚਾਹੀਦਾ ਹੈ। ਇੱਥੇ ਤੁਸੀਂ ਦੇਖ ਸਕਦੇ ਆ ਕਿ ਸਾਨੂੰ ਆਟੇ ਨੂੰ ਭੁੰਨਦੇ ਹੋਏ ਤਿੰਨ ਚਾਰ ਮਿੰਟ ਹੋ ਗਏ ਹਨ ਅਤੇ ਆਟੇ ਨੇ ਘਿਓ ਨੂੰ ਛੱਡਣਾ ਸ਼ੁਰੂ ਕਰ ਦਿੱਤਾ ਹੈ। ਹੁਣ ਅਸੀਂ ਆਟੇ ਨੂੰ ਹੋਰ ਜ਼ਿਆਦਾ ਨਹੀਂ ਭੁੰਨਾਂਗੇ, ਨਹੀਂ ਤਾਂ ਇਸ ਦਾ ਰੰਗ ਜ਼ਿਆਦਾ ਹੀ ਡਾਰਕ ਹੋ ਜਾਵੇਗਾ। ਹੁਣ ਅਸੀਂ ਪੀਸ ਕੇ ਰੱਖੀ ਹੋਈ ਮੂੰਗੀ ਅਤੇ ਅਲਸੀ ਨੂੰ ਵੀ ਆਟੇ ਦੇ ਵਿੱਚ ਹੀ ਪਾ ਦੇਵਾਂਗੇ। ਇਸ ਤਰ੍ਹਾਂ ਆਟੇ ਨੂੰ ਪਕਾਉਣ ਤੋਂ ਬਾਅਦ ਹੀ ਅਸੀਂ ਪੀਸੀ ਹੋਈ ਅਲਸੀ ਅਤੇ ਪੀਸੀ ਹੋਈ ਮੂੰਗ ਦਾਲ ਨੂੰ ਪਾਉਣਾ ਹੈ, ਕਿਉਂਕਿ ਅਸੀਂ ਇੱਥੇ ਮੂੰਗ ਦੀ ਦਾਲ ਅਤੇ ਅਲਸੀ ਨੂੰ ਪਹਿਲੇ ਹੀ ਭੁੰਨ ਲਿਆ ਹੈ, ਇਸ ਲਈ ਇਸ ਨੂੰ ਆਟੇ ਦੇ ਨਾਲ ਜ਼ਿਆਦਾ ਭੁੰਨਣਾ ਨਹੀਂ ਪਵੇਗਾ। ਲਗਾਤਾਰ ਮਿਕਸ ਕਰਦੇ ਹੋਏ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਲਾ ਲਵਾਂਗੇ। ਗੈਸ ਦੀ ਫਲੇਮ ਨੂੰ ਅਸੀਂ ਇੱਥੇ ਮੀਡੀਅਮ ਹੀ ਰੱਖਣਾ ਹੈ। ਮੀਡੀਅਮ ਫਲੇਮ ਦੇ ਉੱਪਰ ਹੀ ਅਸੀਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਹਲਕਾ ਜਿਹਾ ਭੁੰਨ ਲਵਾਂਗੇ। ਇਸ ਤਰ੍ਹਾਂ ਅਲਸੀ ਨੂੰ ਆਟੇ ਦੇ ਨਾਲ ਹੀ ਭੁੰਨਣ ਦੇ ਨਾਲ ਪਿੰਨੀਆਂ ਦੇ ਵਿੱਚ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ। ਲਗਾਤਾਰ ਹਿਲਾਉਂਦੇ ਹੋਏ ਅਸੀਂ ਇੱਥੇ ਇਹਨਾਂ ਚੀਜ਼ਾਂ ਨੂੰ ਇੱਕ ਮਿੰਟ ਦੇ ਲਈ ਭੁੰਨ ਲਿਆ ਹੈ। ਹੁਣ ਅਸੀਂ ਇਹਨਾਂ ਨੂੰ ਹੋਰ ਨਹੀਂ ਭੁੰਨਾਂਗੇ। ਇੱਥੇ ਅਸੀਂ ਥੋੜ੍ਹੇ ਜਿਹੇ ਡਰਾਈ ਫਰੂਟਸ ਨੂੰ ਬਿਲਕੁਲ ਦਰਦਰਾ ਪੀਸ ਕੇ ਤਿਆਰ ਕੀਤਾ ਹੋਇਆ ਹੈ। ਅਸੀਂ ਉਹਨਾਂ ਡਰਾਈ ਫਰੂਟਸ ਨੂੰ ਵੀ ਪਿੰਨੀਆਂ ਦੇ ਮਿਸ਼ਰਣ ਦੇ ਵਿੱਚ ਪਾ ਦੇਵਾਂਗੇ। ਤੁਸੀਂ ਇੱਥੇ ਕੋਈ ਵੀ ਡਰਾਈ ਫਰੂਟ ਪਾ ਸਕਦੇ ਆ ਜੋ ਤੁਹਾਨੂੰ ਪਸੰਦ ਹੋਵੇ। ਡਰਾਈ ਫਰੂਟਸ ਨੂੰ ਹਲਕਾ ਜਿਹਾ ਦਰਦਰਾ ਕੁੱਟ ਕੇ ਹੀ ਅਸੀਂ ਇੱਥੇ ਪਾਇਆ ਹੈ। ਹੁਣ ਅਸੀਂ ਚੰਗੀ ਤਰ੍ਹਾਂ ਦੇ ਨਾਲ ਇਹਨਾਂ ਨੂੰ ਵੀ ਆਪਣੀ ਪਿੰਨੀਆਂ ਦੇ ਮਿਸ਼ਰਣ ਵਿੱਚ ਮਿਕਸ ਕਰ ਦੇਵਾਂਗੇ। ਲਗਾਤਾਰ ਹਿਲਾਉਂਦੇ ਹੋਏ ਅਸੀਂ ਇੱਥੇ ਸਾਰੇ ਮਿਸ਼ਰਣ ਨੂੰ ਇੱਕ ਮਿੰਟ ਦੇ ਲਈ ਪਕਾ ਲਿਆ ਹੈ। ਹੁਣ ਅਸੀਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੇ ਅਤੇ ਪਿੰਨੀਆਂ ਦੇ ਮਿਸ਼ਰਣ ਨੂੰ ਵੀ ਭੁੰਨਣਾ ਬੰਦ ਕਰ ਦੇਵਾਂਗੇ। ਹੁਣ ਅਸੀਂ ਅੱਧੀ ਕੌਲੀ ਸੌਗੀਆਂ ਦੀ ਪਾ ਦੇਵਾਂਗੇ। ਸੌਗੀ ਪਾਉਣ ਦੇ ਨਾਲ ਇਹਨਾਂ ਪਿੰਨੀਆਂ ਦੇ ਵਿੱਚ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ। ਤੁਸੀਂ ਬਿਨਾਂ ਸੌਗੀ ਤੋਂ ਵੀ ਇਹ ਪਿੰਨੀਆਂ ਬਣਾ ਕੇ ਤਿਆਰ ਕਰ ਸਕਦੇ ਆ। ਨਾਲ ਹੀ ਅਸੀਂ ਹੁਣ ਇੱਕ ਕੌਲੀ ਸ਼ੱਕਰ ਦੀ ਪਾ ਦੇਵਾਂਗੇ। ਸ਼ੱਕਰ ਪਾਉਣ ਤੋਂ ਬਾਅਦ ਦੁਬਾਰਾ ਫੇਰ ਅਸੀਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਵਾਂਗੇ। ਸ਼ੱਕਰ ਤੁਸੀਂ ਆਪਣੇ ਟੇਸਟ ਅਕੋਰਡਿੰਗ ਵੱਧ ਘੱਟ ਵੀ ਪਾ ਸਕਦੇ ਆ, ਪਰ ਇੱਕ ਕੌਲੀ ਇਹਨਾਂ ਪਿੰਨੀਆਂ ਦੇ ਲਈ ਬਿਲਕੁਲ ਸਹੀ ਹੈ। ਅਸੀਂ ਇੱਥੇ ਸ਼ੱਕਰ ਨੂੰ ਵੀ ਚੰਗੀ ਤਰ੍ਹਾਂ ਦੇ ਨਾਲ ਪਿੰਨੀਆਂ ਦੇ ਮਿਸ਼ਰਣ ਵਿੱਚ ਮਿਕਸ ਕਰ ਲਿਆ ਹੈ।
ਹੁਣ ਅਸੀਂ ਇਸੇ ਤਰ੍ਹਾਂ ਆਪਣੇ ਪਿੰਨੀਆਂ ਦੇ ਮਿਸ਼ਰਣ ਨੂੰ ਥੋੜ੍ਹੇ ਟਾਈਮ ਦੇ ਲਈ ਪਿਆ ਰਹਿਣ ਦੇਵਾਂਗੇ ਤਾਂ ਕਿ ਇਹ ਹਲਕਾ ਜਿਹਾ ਠੰਡਾ ਹੋ ਜਾਵੇ। ਜਦੋਂ ਸਾਡਾ ਪਿੰਨੀਆਂ ਦਾ ਮਿਸ਼ਰਣ ਹਲਕਾ ਜਿਹਾ ਠੰਡਾ ਹੋ ਜਾਵੇਗਾ, ਤਦ ਹੀ ਅਸੀਂ ਇਹਨਾਂ ਦੀਆਂ ਪਿੰਨੀਆਂ ਬਣਾਉਣੀਆਂ ਸ਼ੁਰੂ ਕਰਾਂਗੇ। ਦਸ ਮਿੰਟ ਬਾਅਦ ਇੱਥੇ ਸਾਡਾ ਪਿੰਨੀਆਂ ਦਾ ਮਿਸ਼ਰਣ ਹਲਕਾ ਜਿਹਾ ਠੰਡਾ ਹੋ ਗਿਆ ਹੈ। ਹੁਣ ਅਸੀਂ ਇਸ ਦੀਆਂ ਪਿੰਨੀਆਂ ਬਣਾਉਣੀਆਂ ਸ਼ੁਰੂ ਕਰ ਦਿੰਦੇ ਹਾਂ। ਇਹ ਪਿੰਨੀਆਂ ਬਹੁਤ ਹੀ ਆਸਾਨੀ ਨਾਲ ਵੱਟ ਹੋ ਜਾਂਦੀਆਂ ਹਨ। ਇਹਨਾਂ ਨੂੰ ਵੱਟਣ ਵਿੱਚ ਬਿਲਕੁਲ ਵੀ ਮੁਸ਼ਕਿਲ ਨਹੀਂ ਆਉਂਦੀ ਹੈ। ਬਿਨਾਂ ਚਾਸ਼ਨੀ ਤੋਂ ਅਸੀਂ ਇੱਥੇ ਬਹੁਤ ਹੀ ਟੇਸਟੀ ਪਿੰਨੀਆਂ ਬਣਾ ਕੇ ਤਿਆਰ ਕਰ ਸਕਦੇ ਹਾਂ। ਇੱਥੇ ਅਸੀਂ ਬਹੁਤ ਹੀ ਆਸਾਨੀ ਦੇ ਨਾਲ ਆਪਣੀ ਅਲਸੀ ਅਤੇ ਮੂੰਗ ਦਾਲ ਦੀ ਪਿੰਨੀ ਨੂੰ ਬਣਾ ਕੇ ਤਿਆਰ ਕਰ ਲਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਸਾਡੀ ਇਹ ਪਿੰਨੀ ਬਣ ਕੇ ਤਿਆਰ ਹੋਈ ਹੈ। ਸੇਮ ਇਸੇ ਤਰੀਕੇ ਨਾਲ ਅਸੀਂ ਬਾਕੀ ਪਿੰਨੀਆਂ ਨੂੰ ਵੀ ਬਣਾ ਲਵਾਂਗੇ ਤੇ ਇੱਕ ਪਲੇਟ ਦੇ ਵਿੱਚ ਰੱਖ ਲਵਾਂਗੇ। ਅਸੀਂ ਇੱਥੇ ਆਪਣੀਆਂ ਸਾਰੀਆਂ ਪਿੰਨੀਆਂ ਨੂੰ ਬਣਾ ਲਿਆ ਹੈ ਅਤੇ ਇੱਕ ਪਲੇਟ ਦੇ ਵਿੱਚ ਰੱਖ ਲਿਆ ਹੈ। ਉਮੀਦ ਕਰਦੇ ਹਾਂ ਕਿ ਅੱਜ ਦੀ ਮੇਰੀ ਇਹ ਬਿਨਾਂ ਚਾਸ਼ਨੀ ਤੋਂ ਅਲਸੀ ਅਤੇ ਮੂੰਗ ਦਾਲ ਦੀਆਂ ਪਿੰਨੀਆਂ ਬਣਾਉਣ ਦੀ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਅਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਸੇਮ ਇਸੇ ਤਰੀਕੇ ਨਾਲ ਇਹ ਪਿੰਨੀਆਂ ਬਣਾ ਕੇ ਜ਼ਰੂਰ ਟਰਾਈ ਕਰੋਗੇ। ਅੱਜ ਦੀ ਮੇਰੀ ਇਹ ਪਿੰਨੀਆਂ ਬਣਾਉਣ ਦੀ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਹੋਰ ਬਹੁਤ ਸਾਰੀਆਂ ਨਵੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅਤੇ ਜੇਕਰ ਇਹ ਰੈਸਪੀ ਪਸੰਦ ਆਉਂਦੀ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ ਜੀ। ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਅੱਗੇ ਹੋਰ ਵੀਡੀਓਜ਼ ਬਣਾ ਸਕਾਂਗੇ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਪਿਆਰੀ ਜਿਹੀ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।